ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਵੈਸੇ ਤਾਂ ਇਸ ਵਾਰ ਮੌਸਮ ਚੰਗਾ ਹੋਣ ਦੇ ਕਰਕੇ ਕਣਕ ਦੀਆਂ ਸਾਰੀਆਂ ਹੀ ਕਿਸਮਾਂ ਦਾ ਝਾੜ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਰਿਹਾ, ਪਰੰਤੂ ਫਿਰ ਵੀ ਮੈਂ ਤੁਹਾਨੂੰ ਇਸ ਵਾਰ 10 ਕਣਕ ਦੀਆਂ ਅਜਿਹੀਆਂ ਵੈਰਾਈਟੀਆਂ ਦੱਸਣ ਜਾ ਰਿਹਾ ਜਿਨ੍ਹਾਂ ਦਾ ਝਾੜ ਇਸ ਵਾਰ ਸਭ ਤੋਂ ਵੱਧ ਰਿਹਾ, ਟੌਪ ਰਿਹਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ HD 3086 ਤੇ DBW 222। ਹਾਂ ਦੋਸਤੋ, ਇਸ ਵਾਰ ਇਹਨਾਂ ਵੈਰਾਈਟੀਆਂ ਦਾ ਝਾੜ ਵੀ ਬਹੁਤ ਵਧੀਆ ਰਿਹਾ। ਘੱਟ ਤੋਂ ਘੱਟ ਆਪਣੇ ਕੋਲੇ 18-19 ਕੁਇੰਟਲ ਵੀ ਆਇਆ ਇਹਨਾਂ ਵੈਰਾਈਟੀਆਂ ਦਾ ਝਾੜ, ਤੇ ਵੱਧ ਤੋਂ ਵੱਧ 25-26 ਕੁਇੰਟਲ ਤੱਕ ਵੀ, ਯਾਨੀ ਕਿ 65 ਮਣ ਕਿੱਲੇ ਦਾ ਵੀ ਇਹਨਾਂ ਵੈਰਾਈਟੀਆਂ ਦਾ ਝਾੜ ਆਇਆਗਾ। ਪਰੰਤੂ ਜ਼ਿਆਦਾ ਕਿਸਾਨ ਵੀਰ, 70% ਕਿਸਾਨ ਵੀਰ ਕਹਿ ਰਹੇ ਆ ਕਿ ਸਾਡੇ ਇਹਨਾਂ ਵੈਰਾਈਟੀਆਂ ਨੇ 22-23 ਕੁਇੰਟਲ, ਯਾਨੀ ਕਿ 55 ਤੋਂ 58 ਮਣ ਦੇ ਵਿਚਕਾਰ ਝਾੜ ਦਿੱਤਾ, ਇੰਨਾ ਕੁ ਦੜਾ ਸਾਡੇ ਪਿਆਗਾ। ਅੱਗੇ ਗੱਲ ਕਰਦੇ ਹਾਂ ਹੁਣ PBW 826 ਬਾਰੇ। ਇਸ ਵਾਰ ਆਪਣੇ ਕਿਸਾਨ ਵੀਰਾਂ ਨੇ ਬਹੁਤ ਹੀ ਜ਼ਿਆਦਾ ਮਹਿੰਗੇ ਭਾਅ 80 ਰੁਪਏ ਕਿਲੋ ਲੈ ਕੇ ਵੀ ਇਸ ਕਣਕ ਦਾ ਜਿਹੜਾ ਬੀਜ ਖਰੀਦਿਆ ਸੀ ਕਿ ਪਤਾ ਨਹੀਂ ਇਸ ਦਾ ਝਾੜ ਕਿੰਨਾ ਕੁ ਹੋਵੇਗਾ। ਇਸ ਵੈਰਾਈਟੀ ਦਾ ਝਾੜ ਵੀ ਚੰਗਾ ਹੈ। ਇਸ ਵੈਰਾਈਟੀ ਦਾ ਜਿਹੜਾ ਘੱਟ ਤੋਂ ਘੱਟ ਮੇਰੇ ਕੋਲ ਝਾੜ ਆਇਆ ਉਹ ਪ੍ਰਤੀ ਏਕੜ 12 ਕੁਇੰਟਲ ਤੇ ਵੱਧ ਤੋਂ ਵੱਧ 26-27 ਕੁਇੰਟਲ ਤੱਕ ਵੀ ਇਸ ਵੈਰਾਈਟੀ ਨੇ ਝਾੜ ਦਿੱਤਾ। ਪਰੰਤੂ 70 ਤੋਂ 75% ਕਿਸਾਨ ਵੀਰਾਂ ਦਾ ਕਹਿਣਾ ਗਾ ਕਿ ਸਾਡੇ ਇਸ ਕਣਕ ਦਾ ਜਿਹੜਾ ਦੜਾ ਗਾ ਉਹ 23 ਕੁਇੰਟਲ 24 ਕੁਇੰਟਲ ਦੇ ਵਿਚਕਾਰ ਪੈ ਰਿਹਾ, ਯਾਨੀ ਕਿ 57 58 ਮਣ ਤੋਂ ਲੈ ਕੇ 60 61 ਮਣ ਦੇ ਵਿਚਕਾਰ ਇਸ ਵੈਰਾਈਟੀ ਦਾ ਜਿਹੜਾ ਝਾੜ ਆ, ਦੜਾ ਸਾਡੇ ਪੈ ਰਿਹਾ। ਅੱਗੇ ਗੱਲ ਕਰਦੇ ਹਾਂ ਹੁਣ ਆਪਾਂ DBW 303 ਤੇ DBW 187 ਬਾਰੇ। ਵੈਸੇ ਦੋਸਤੋ ਇਹ ਵੈਰਾਈਟੀਆਂ ਪੁਰਾਣੀਆਂ ਗੀਆਂ, ਪਰੰਤੂ ਇਸ ਵਾਰ DBW 187 ਤੇ DBW 303 ਦਾ ਘੱਟ ਤੋਂ ਘੱਟ ਝਾੜ 20 ਕੁਇੰਟਲ ਤੇ ਵੱਧ ਤੋਂ ਵੱਧ 27 28 ਕੁਇੰਟਲ, ਯਾਨੀ ਕਿ 70 ਮਣ ਤੱਕ ਵੀ ਝਾੜ ਮੇਰੇ ਕੋਲੇ ਆਇਆਗਾ। ਇਸ ਤੋਂ ਉੱਪਰ ਵੀ ਆਇਆ, ਪਰ ਮੈਂ ਤੁਹਾਨੂੰ 70 ਮਣ ਹੀ ਦੱਸੂਗਾ। ਪਰੰਤੂ ਜ਼ਿਆਦਾ ਕਿਸਾਨ ਵੀਰਾਂ ਦਾ ਬਹੁਤ ਹੀ ਜ਼ਿਆਦਾ ਜਿਹੜੀ ਐਵਰੇਜ ਆ, ਜਿਹੜਾ ਦੜਾ ਗਾ, ਉਹ ਇਹਨਾਂ ਵੈਰਾਈਟੀਆਂ ਦਾ 24 ਤੋਂ 25 25.5 ਕੁਇੰਟਲ ਤੱਕ ਪਿਆ, ਯਾਨੀ ਕਿ 60 ਮਣ ਤੋਂ ਲੈ ਕੇ 62 63 ਮਣ ਤੱਕ ਇਹਨਾਂ ਵੈਰਾਈਟੀਆਂ ਦਾ ਜਿਹੜਾ ਝਾੜ ਐਵਰੇਜ ਆ ਰਿਹਾ। ਅੱਗੇ ਗੱਲ ਕਰਦੇ ਹਾਂ ਹੁਣ ਆਪਾਂ DBW 327 ਤੇ DBW 371 ਬਾਰੇ। ਵੈਸੇ ਤਾਂ ਦੋਸਤੋ ਇਸ ਵਾਰ DBW 327 ਦਾ ਜਿਹੜਾ ਝਾੜ ਆ, ਆਪਣੀ ਯੂਨੀਵਰਸਿਟੀ ਨੇ ਆਪਣੇ ਪੇਜ ਦੇ ਉੱਪਰ 34 ਕੁਇੰਟਲ, ਯਾਨੀ ਕਿ 33 ਕੁਇੰਟਲ 70 ਕਿਲੋ, 84 ਮਣ ਤੇ ਬਸ ਆਹ 10 ਕਿਲੋ ਹੀ ਬਣਦਾ, ਕਹਿੰਦੇ ਇੰਨਾ ਕੁ ਦਿੱਤਾ। ਪਰੰਤੂ ਅਜਿਹੀਆਂ ਖਬਰਾਂ ਤੋਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਤੁਸੀਂ ਵੱਡੇ ਵੱਡੇ ਫਿਰ ਸੁਪਨੇ ਦੇਖ ਲੈਂਦੇ ਹੋ ਵੀ ਆਪਣੇ ਤਾਂ 84 85 ਮਣ ਵੱਟ ਤੇ ਪਈ ਆ। ਇੰਨਾ ਝਾੜ ਤੁਹਾਡੇ ਖੇਤਾਂ ਵਿੱਚ ਨਹੀਂ ਆਵੇਗਾ, 84 85 ਮਣ 33 34 ਕੁਇੰਟਲ ਦਾ ਜਿਹੜਾ ਦੜਾ ਤੁਹਾਡੇ ਨਹੀਂ ਪਵੇਗਾ। ਤਾਂ ਦੋਸਤੋ ਇੰਨੇ ਵੱਡੇ ਸੁਪਨੇ ਤੁਸੀਂ ਨਾ ਦੇਖੋ। ਦੋਨੇ ਵੈਰਾਈਟੀਆਂ ਬਹੁਤ ਜ਼ਿਆਦਾ ਵਧੀਆ। DBW 327 ਤੇ DBW 371 variety ਦਾ ਘੱਟ ਤੋਂ ਘੱਟ ਝਾੜ 23 ਕੁਇੰਟਲ ਤੇ ਵੱਧ ਤੋਂ ਵੱਧ 28 29 ਕੁਇੰਟਲ ਤੱਕ। ਵੈਸੇ ਆਪਣੀ ਯੂਨੀਵਰਸਿਟੀ ਨੇ ਨਵਾਂ ਹੀ ਸੱਪ ਕੱਢਤਾ, ਕਹਿੰਦੇ 33 ਕੁਇੰਟਲ ਤੇ 70 ਕਿਲੋ ਝਾੜ ਵੀ ਦਿੱਤਾ ਗਾ, ਪਰੰਤੂ ਬਹੁਤੇ ਕਿਸਾਨ ਵੀਰਾਂ ਦਾ ਕਹਿਣਾ ਕਿ ਸਾਡੇ ਇਸ ਵੈਰਾਈਟੀ ਦਾ ਜਿਹੜਾ ਦੜਾ ਗਾ ਉਹ 25 ਤੋਂ 26 ਕੁਇੰਟਲ, ਯਾਨੀ ਕਿ 62 63 ਮਣ ਤੋਂ ਲੈ ਕੇ 66 67 ਮਣ ਦੇ ਵਿਚਕਾਰ ਇਹਨਾਂ ਵੈਰਾਈਟੀ ਦਾ ਝਾੜ ਆਇਆਗਾ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ PBW 872 ਤੇ HD 3386 ਬਾਰੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੈਰਾਈਟੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹਨਾਂ ਵੈਰਾਈਟੀਆਂ ਦਾ ਜਿਹੜਾ ਝਾੜ ਆ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ। ਇਹਨਾਂ ਵੈਰਾਈਟੀਆਂ ਦਾ ਜਿਹੜਾ ਝਾੜ ਆ ਉਹ 25 26 ਕੁਇੰਟਲ ਤੋਂ ਲੈ ਕੇ 28 29 ਕੁਇੰਟਲ ਤੱਕ ਆ ਰਿਹਾ ਤੇ ਜਿਹੜੀ ਐਵਰੇਜ ਜੀ ਆ ਉਹ 26 27 ਕੁਇੰਟਲ, ਜਾਣੀ ਕਿ 65 ਮਣ ਤੋਂ ਲੈ ਕੇ 67 68 ਮਣ ਦੇ ਵਿਚਕਾਰ ਪੈ ਰਹੀ ਆ। ਵੈਸੇ ਤਾਂ ਦੋਸਤੋ ਅਸਲ ਤਾਂ ਇਹਨਾਂ ਵੈਰਾਈਟੀਆਂ ਦਾ ਝਾੜ ਕਿੰਨਾ ਆਉਂਦਾ ਆਪ ਨੂੰ ਅਗਲੇ ਸਾਲ ਹੀ ਪਤਾ ਲੱਗੂਗਾ, ਜਦੋਂ ਇਹ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਲੱਗੀਆਂ। ਤੇ ਹੁਣ ਦੋਸਤੋ ਤੁਸੀਂ ਗੈਸ ਕਰੋ ਕਿ ਹੁਣ ਉਹ ਜਿਹੜੀ ਮੈਂ ਵੈਰਾਈਟੀ ਦਾ ਨਾਂ ਲੈਣ ਜਾ ਰਿਹਾ ਉਹ ਇੱਕੋ ਹੀ ਰਹਿ ਗਈ, ਕਿਹੜੀ ਹੋਵੇਗੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਦੋਸਤੋ ਜਿਹੜੀ ਹੁਣ ਵੈਰਾਈਟੀ ਰਹਿ ਗਈ ਉਹ ਹੈ HD 2851। ਹੁਣ ਦੋਸਤੋ ਇਸ ਦਾ ਮੈਂ ਸਭ ਤੋਂ ਲਾਸਟ ਦੇ ਉੱਪਰ ਜ਼ਿਕਰ ਕਿਉਂ ਕੀਤਾ? ਕਿਉਂਕਿ ਇੱਕ ਤਾਂ ਇਹ ਬਹੁਤ ਹੀ ਜ਼ਿਆਦਾ ਪੁਰਾਣੀ ਵੈਰਾਈਟੀ ਆ, ਦੂਜਾ ਇਸ ਦਾ ਬੀਜ ਆਪਣੇ ਕਿਸਾਨਾਂ ਕੋਲ ਹੈਗਾ ਵੀ ਆ ਤੇ ਬਹੁਤ ਆਸਾਨੀ ਨਾਲ ਮਿਲ ਜਾਂਦਾ, ਤੀਜਾ ਇਹ ਪਛੇਤੀ ਵੈਰਾਈਟੀ ਆ, 15 ਨਵੰਬਰ ਤੋਂ ਲੈ ਕੇ 30 ਨਵੰਬਰ ਦੇ ਵਿਚਕਾਰ ਸਭ ਤੋਂ ਲੇਟ ਬੀਜ ਕੇ ਆਪਾਂ ਇਹਦਾ ਜਿਹੜਾ ਝਾੜ ਆ ਇਸ ਵਾਰ ਸਭ ਤੋਂ ਟੌਪ ਤੇ ਗਿਆ। ਇਸ ਵੈਰਾਈਟੀ ਦਾ ਜਿਹੜਾ ਝਾੜ ਆ ਘੱਟ ਤੋਂ ਘੱਟ 20 ਕੁਇੰਟਲ ਤੇ ਵੱਧ ਤੋਂ ਵੱਧ 28 29 ਕੁਇੰਟਲ ਤੱਕ, ਯਾਨੀ ਕਿ ਜਿਹੜੀ ਐਵਰੇਜ ਆ ਉਹ 26 27 ਕੁਇੰਟਲ, ਯਾਨੀ ਕਿ 65 ਮਣ ਤੋਂ ਲੈ ਕੇ 68 ਮਣ ਤੱਕ ਇਸ ਦੀ ਐਵਰੇਜ ਪੈ ਰਹੀ ਹੈ। ਵੈਸੇ ਦੋਸਤੋ ਇਹ ਬਹੁਤ ਹੀ ਜ਼ਿਆਦਾ ਥੋੜ੍ਹੇ ਰਕਬੇ ਦੇ ਵਿੱਚ ਕਾਮਯਾਬ ਆ, ਪਰੰਤੂ ਜਿੰਨੀਆਂ ਵੀ ਨਵੀਆਂ ਵੈਰਾਈਟੀਆਂ ਉਹਨਾਂ ਸਾਰਿਆਂ ਦੀ ਢੂਈ ਕੱਲੀ 2851 ਹੀ ਭੰਨ ਰਹੀ ਆ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਕਿਸਮਾਂ ਦਾ ਝਾੜ ਕੀ ਆ ਰਿਹਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।